ਕੀ ਤੁਸੀਂ ਜਾਣਦੇ ਹੋ ਕਿ ਦੂਜੇ ਵਿਸ਼ਵ ਯੁੱਧ ਦੌਰਾਨ ਧੁਰੀ ਸ਼ਕਤੀਆਂ ਦੁਆਰਾ ਬਣਾਇਆ ਗਿਆ ਸਭ ਤੋਂ ਵੱਡਾ ਜਹਾਜ਼ ਕਿਹੜਾ ਸੀ? ਫਲਾਇੰਗ ਬੋਟ ਹੁੰਦੀ ਕੀ ਹੈ ਅਤੇ ਜਰਮਨੀ ਜ਼ਮੀਨ 'ਤੇ ਚੱਲਣ ਵਾਲੇ ਜਹਾਜ਼ਾਂ ਦੀ ਬਜਾਏ ਪਾਣੀ ਤੋਂ ਉੱਡਣ ਵਾਲੇ ਇੰਨੇ ਵੱਡੇ ਜਹਾਜ਼ ਕਿਉਂ ਬਣਾ ਰਿਹਾ ਸੀ? ਜਦੋਂ ਇੰਨਾ ਵੱਡਾ ਅਤੇ ਭਾਰੀ ਜਹਾਜ਼ ਪਹਿਲੀ ਵਾਰ ਪਾਣੀ ਤੋਂ ਹਵਾ ਵਿੱਚ ਉੱਠਿਆ ਹੋਵੇਗਾ, ਤਾਂ ਉਹ ਨਜ਼ਾਰਾ ਕਿਹੋ ਜਿਹਾ ਹੋਵੇਗਾ? ਦੁਨੀਆ ਦੇ ਸਭ ਤੋਂ ਵੱਡੇ ਜਹਾਜ਼ ਨੂੰ ਇੱਕ ਮਹਾਨ ਹਵਾਈ ਲੜਾਈ ਵਿੱਚ ਨਹੀਂ, ਬਲਕਿ ਇੱਕ ਝੀਲ 'ਤੇ ਖੜ੍ਹੇ ਹੋਏ ਕਿਉਂ ਤਬਾਹ ਕਰ ਦਿੱਤਾ ਗਿਆ ਅਤੇ ਕਿਸ ਨੇ ਇਸ ਨੂੰ ਅੰਜਾਮ ਦਿੱਤਾ? ਕੀ ਇਹ ਵੰਡਰ ਵੈਪਨ ਜੰਗ ਦਾ ਰੁਖ਼ ਬਦਲ ਸਕਦਾ ਸੀ? ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Punjabi FactoPedia ਤੇ। ਮੈਂ ਵੀਰਪਾਲ ਕੌਰ। ਜਦੋਂ ਅਸੀਂ ਦੂਜੇ ਵਿਸ਼ਵ ਯੁੱਧ ਦੇ ਜਹਾਜ਼ਾਂ ਬਾਰੇ ਸੋਚਦੇ ਹਾਂ, ਤਾਂ ਸਾਡੇ ਦਿਮਾਗ ਵਿੱਚ ਸਪਿਟਫਾਇਰ, ਮਸਟੈਂਗ, ਮੈਸਰਸ਼ਮਿਟ BF 109 ਜਾਂ ਜ਼ੀਰੋ ਵਰਗੇ ਨਾਮ ਆਉਂਦੇ ਹਨ। ਇਹ ਉਹ ਲੜਾਕੂ ਜਹਾਜ਼ ਸਨ ਜਿਨ੍ਹਾਂ ਨੇ ਅਸਮਾਨ ਵਿੱਚ ਇਤਿਹਾਸ ਲਿਖਿਆ। ਪਰ ਕੀ ਤੁਸੀਂ ਜਾਣਦੇ ਹੋ ਕਿ ਉਸੇ ਜੰਗ ਦੌਰਾਨ ਇੱਕ ਅਜਿਹਾ ਜਹਾਜ਼ ਵੀ ਬਣਾਇਆ ਗਿਆ ਸੀ ਜੋ ਇਹਨਾਂ ਸਭ ਦੇ ਸਾਹਮਣੇ ਇੱਕ ਦੈਂਤ ਵਰਗਾ ਸੀ? ਇੱਕ ਅਜਿਹਾ ਜਹਾਜ਼ ਜੋ ਇੰਨਾ ਵੱਡਾ ਸੀ ਕਿ ਉਹ ਉਸ ਸਮੇਂ ਤੱਕ ਦਾ ਦੁਨੀਆ ਦਾ ਸਭ ਤੋਂ ਭਾਰੀ ਜਹਾਜ਼ ਬਣ ਗਿਆ। ਕੀ ਤੁਸੀਂ ਜਾਣਦੇ ਹੋ ਕਿ ਦੂਜੇ ਵਿਸ਼ਵ ਯੁੱਧ ਦੌਰਾਨ ਧੁਰੀ ਸ਼ਕਤੀਆਂ ਦੁਆਰਾ ਬਣਾਇਆ ਗਿਆ ਸਭ ਤੋਂ ਵੱਡਾ ਜਹਾਜ਼ ਕਿਹੜਾ ਸੀ? ਜਵਾਬ ਹੈ ਜਰਮਨੀ ਦਾ ਬਲੋਹਮ ਐਂਡ ਵੌਸ BV 238। ਇਹ ਇੱਕ ਵਿਸ਼ਾਲ ਫਲਾਇੰਗ ਬੋਟ ਸੀ, ਮਤਲਬ ਇੱਕ ਉੱਡਦਾ ਹੋਇਆ ਸਮੁੰਦਰੀ ਜਹਾਜ਼। ਇਸ ਨੂੰ ਦੇਖ ਕੇ ਲੱਗਦਾ ਸੀ ਜਿਵੇਂ ਕੋਈ ਕਿਲ੍ਹਾ ਹੋਵੇ, ਹਵਾ ਵਿੱਚ ਉੱਡ ਰਿਹਾ ਹੋਵੇ। ਪਰ ਜੇ ਇਹ ਇੰਨਾ ਖਾਸ ਸੀ, ਤਾਂ ਅੱਜ ਇਸ ਦਾ ਨਾਮ ਬਹੁਤ ਘੱਟ ਲੋਕ ਕਿਉਂ ਜਾਣਦੇ ਹਨ? ਇਸ ਦੀ ਕਹਾਣੀ ਕੀ ਹੈ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਸੇ ਗੁੰਮਨਾਮ ਹੋਏ ਦੈਂਤ ਦੀ ਕਹਾਣੀ ਨੂੰ ਜਾਣਾਂਗੇ। ਅਸੀਂ ਦੇਖਾਂਗੇ ਕਿ ਇਸ ਨੂੰ ਕਿਉਂ ਬਣਾਇਆ ਗਿਆ, ਇਹ ਕਿੰਨਾ ਸ਼ਕਤੀਸ਼ਾਲੀ ਸੀ ਅਤੇ ਇਸ ਦਾ ਅੰਤ ਇੰਨਾ ਦੁਖਦਾਈ ਕਿਉਂ ਹੋਇਆ ਕਿ ਇਹ ਜੰਗ ਦਾ ਸਭ ਤੋਂ ਵੱਡਾ ਜਹਾਜ਼ ਬਣ ਗਿਆ, ਜੋ ਜੰਗ ਦੌਰਾਨ ਹੀ ਬਣਾਇਆ ਅਤੇ ਤਬਾਹ ਕੀਤਾ ਗਿਆ। ਇਸ ਕਹਾਣੀ ਨੂੰ ਸਮਝਣ ਲਈ ਸਾਨੂੰ 1940 ਦੇ ਦਹਾਕੇ ਦੇ ਸ਼ੁਰੂ ਵਿੱਚ ਜਾਣਾ ਪਵੇਗਾ। ਜਰਮਨੀ ਦੀ ਜੰਗੀ ਮਸ਼ੀਨਰੀ ਪੂਰੇ ਯੂਰਪ ਵਿੱਚ ਫੈਲੀ ਹੋਈ ਸੀ ਅਤੇ ਉਹਨਾਂ ਨੂੰ ਲੰਬੀ ਦੂਰੀ ਤੱਕ ਸੈਨਿਕਾਂ, ਸਮਾਨ ਅਤੇ ਇੱਥੋਂ ਤੱਕ ਕਿ ਜਾਸੂਸੀ ਕਰਨ ਲਈ ਵੱਡੇ ਜਹਾਜ਼ਾਂ ਦੀ ਲੋੜ ਸੀ। ਇਸ ਲੋੜ ਨੂੰ ਪੂਰਾ ਕਰਨ ਲਈ ਜਰਮਨ ਹਵਾਬਾਜ਼ੀ ਮੰਤਰਾਲੇ ਨੇ ਇੱਕ ਨਵੇਂ ਬਹੁਤ ਵੱਡੇ ਜਹਾਜ਼ ਦੇ ਡਿਜ਼ਾਈਨ ਲਈ ਪ੍ਰਸਤਾਵ ਮੰਗੇ। ਇਸ ਦੌੜ ਵਿੱਚ ਬਲੋਹਮ ਐਂਡ ਵੌਸ ਨਾਂ ਦੀ ਇੱਕ ਕੰਪਨੀ ਸਭ ਤੋਂ ਅੱਗੇ ਸੀ। ਇਹ ਕੰਪਨੀ ਵੱਡੀਆਂ-ਵੱਡੀਆਂ ਫਲਾਇੰਗ ਬੋਟਸ ਬਣਾਉਣ ਵਿੱਚ ਮਾਹਿਰ ਸੀ। ਪਰ ਇਹ ਫਲਾਇੰਗ ਬੋਟ ਹੁੰਦੀ ਕੀ ਹੈ ਅਤੇ ਜਰਮਨੀ ਜ਼ਮੀਨ 'ਤੇ ਚੱਲਣ ਵਾਲੇ ਜਹਾਜ਼ਾਂ ਦੀ ਬਜਾਏ ਪਾਣੀ ਤੋਂ ਉੱਡਣ ਵਾਲੇ ਇੰਨੇ ਵੱਡੇ ਜਹਾਜ਼ ਕਿਉਂ ਬਣਾ ਰਿਹਾ ਸੀ? ਆਓ ਜਾਣਦੇ ਹਾਂ ਇਸ ਬਾਰੇ। ਇੱਕ ਫਲਾਇੰਗ ਬੋਟ ਇੱਕ ਅਜਿਹਾ ਜਹਾਜ਼ ਹੁੰਦਾ ਹੈ ਜਿਸ ਦਾ ਮੁੱਖ ਢਾਂਚਾ ਯਾਨੀ ਫਿਊਜ਼ਲਾਜ ਇੱਕ ਕਿਸ਼ਤੀ ਵਾਂਗ ਬਣਾਇਆ ਜਾਂਦਾ ਹੈ। ਇਹ ਇਸ ਨੂੰ ਪਾਣੀ 'ਤੇ ਉਤਰਨ ਅਤੇ ਪਾਣੀ ਤੋਂ ਹੀ ਉਡਾਣ ਭਰਨ ਦੀ ਸਮਰੱਥਾ ਦਿੰਦਾ ਹੈ। ਇਸ ਦਾ ਸਭ ਤੋਂ ਵੱਡਾ ਫਾਇਦਾ ਇਹ ਸੀ ਕਿ ਇਸ ਨੂੰ ਉੱਡਣ ਲਈ ਲੰਬੇ ਅਤੇ ਮਹਿੰਗੇ ਰਨਵੇ ਦੀ ਲੋੜ ਨਹੀਂ ਪੈਂਦੀ ਸੀ। ਇਹ ਕਿਸੇ ਵੀ ਵੱਡੀ ਝੀਲ, ਨਦੀ ਜਾਂ ਸ਼ਾਂਤ ਸਮੁੰਦਰੀ ਤੱਟ ਤੋਂ ਵੀ ਕੰਮ ਕਰ ਸਕਦਾ ਸੀ। ਇਸ ਲਈ ਜੰਗ ਦੇ ਸਮੇਂ ਜਦੋਂ ਏਅਰਫੀਲਡਾਂ ਤੇ ਰਨਵੇ 'ਤੇ ਬੰਬਾਰੀ ਦਾ ਖ਼ਤਰਾ ਹੁੰਦਾ ਸੀ, ਇਹ ਇੱਕ ਬਹੁਤ ਵੱਡਾ ਰਣਨੀਤਿਕ ਲਾਭ ਸੀ। ਬਲੋਹਮ ਐਂਡ ਵੌਸ ਪਹਿਲਾਂ ਹੀ BV 222 Viking ਨਾਂ ਦੀ ਇੱਕ ਬਹੁਤ ਵੱਡੀ 6 ਇੰਜਣ ਵਾਲੀ ਫਲਾਇੰਗ ਬੋਟ ਬਣਾ ਚੁੱਕੇ ਸਨ, ਜੋ ਕਿ ਸਫਲਤਾਪੂਰਵਕ ਕੰਮ ਕਰ ਰਹੀ ਸੀ, ਪਰ ਹੁਣ ਉਹਨਾਂ ਨੂੰ ਇਸ ਤੋਂ ਵੀ ਵੱਡਾ ਕੁਝ ਬਣਾਉਣ ਦਾ ਕੰਮ ਮਿਲਿਆ। ਇਸ ਤਰ੍ਹਾਂ BV 238 ਦਾ ਪ੍ਰੋਜੈਕਟ ਸ਼ੁਰੂ ਹੋਇਆ। ਇਸ ਦਾ ਡਿਜ਼ਾਈਨ ਹੈਰਾਨ ਕਰਨ ਵਾਲਾ ਸੀ। ਇਸ ਦੇ ਖੰਭਾਂ ਦਾ ਫੈਲਾਅ 60 ਮੀਟਰ ਤੋਂ ਵੱਧ ਸੀ, ਜੋ ਲਗਭਗ ਇੱਕ ਆਧੁਨਿਕ ਏਅਰਬਸ A320 ਜਹਾਜ਼ ਦੇ ਦੁੱਗਣੇ ਦੇ ਬਰਾਬਰ ਸੀ। ਇਸ ਦੀ ਲੰਬਾਈ 43 ਮੀਟਰ ਤੋਂ ਵੀ ਵੱਧ ਸੀ ਅਤੇ ਉਚਾਈ ਇੱਕ ਚਾਰ ਮੰਜ਼ਿਲਾ ਇਮਾਰਤ ਜਿੰਨੀ ਸੀ। ਇਸ ਨੂੰ ਛੇ ਸ਼ਕਤੀਸ਼ਾਲੀ ਡਾਇਮਲੇਰ-ਬੈਂਜ਼ DB 603 ਇੰਜਨਾਂ ਨਾਲ ਲੈਸ ਕੀਤਾ ਗਿਆ ਸੀ, ਜੋ ਇਸ ਨੂੰ 24,000 ਹਾਰਸ ਪਾਵਰ ਤੋਂ ਵੀ ਵੱਧ ਦੀ ਤਾਕਤ ਦਿੰਦੇ ਸਨ। ਇਸ ਦਾ ਅੰਦਰੂਨੀ ਹਿੱਸਾ ਦੋ ਮੰਜ਼ਲਾਂ ਵਿੱਚ ਵੰਡਿਆ ਹੋਇਆ ਸੀ, ਜਿਸ ਵਿੱਚ ਸੈਨਿਕਾਂ, ਸਮਾਨ ਜਾਂ ਬੰਬਾਂ ਲਈ ਖੁੱਲ੍ਹੀ ਜਗ੍ਹਾ ਸੀ। ਇਸ ਨੂੰ ਇੱਕ ਬਹੁ-ਮਕਸਦੀ ਜਹਾਜ਼ ਵਜੋਂ ਡਿਜ਼ਾਈਨ ਕੀਤਾ ਗਿਆ ਸੀ। ਇਹ ਲੰਬੀ ਦੂਰੀ ਦਾ ਟਰਾਂਸਪੋਰਟ, ਸਮੁੰਦਰੀ ਗਸ਼ਤ ਕਰਨ ਵਾਲਾ ਜਹਾਜ਼ ਅਤੇ ਇੱਕ ਭਾਰੀ ਬੰਬਾਰ ਵੀ ਬਣ ਸਕਦਾ ਸੀ। ਜਰਮਨ ਹਾਈ ਕਮਾਂਡ ਤੇ ਹਿਟਲਰ ਦੇ ਸੁਪਨੇ ਵੱਡੇ ਸਨ। ਸ਼ਾਇਦ ਇਸ ਨੂੰ ਅੰਟਲਾਂਟਿਕ ਮਹਾਸਾਗਰ ਵਿੱਚ ਸਹਿਯੋਗੀ ਦੇਸ਼ਾਂ ਦੇ ਜਹਾਜ਼ਾਂ ਦਾ ਸ਼ਿਕਾਰ ਕਰਨ ਜਾਂ ਦੂਰ-ਦੁਰਾਡੇ ਦੇ ਠਿਕਾਣਿਆਂ ਤੱਕ ਫੌਜਾਂ ਪਹੁੰਚਾਉਣ ਲਈ ਵਰਤਿਆ ਜਾਂਦਾ। ਸਾਲਾਂ ਦੀ ਮਿਹਨਤ ਅਤੇ ਇੰਜੀਨੀਅਰਿੰਗ ਤੋਂ ਬਾਅਦ BV 238 V1 ਯਾਨੀ ਪਹਿਲਾ ਪ੍ਰੋਟੋਟਾਈਪ ਬਣ ਕੇ ਤਿਆਰ ਹੋ ਗਿਆ। ਅਪ੍ਰੈਲ 1944 ਵਿੱਚ ਇਸ ਦੈਂਤ ਨੂੰ ਪਹਿਲੀ ਵਾਰ ਪਾਣੀ ਵਿੱਚ ਉਤਾਰਿਆ ਗਿਆ। ਇਸ ਦੀ ਪਹਿਲੀ ਉਡਾਣ ਦਾ ਦਿਨ ਆ ਗਿਆ। ਜਦੋਂ ਇੰਨਾ ਵੱਡਾ ਅਤੇ ਭਾਰੀ ਜਹਾਜ਼ ਪਹਿਲੀ ਵਾਰ ਪਾਣੀ ਤੋਂ ਹਵਾ ਵਿੱਚ ਉੱਠਿਆ ਹੋਵੇਗਾ, ਤਾਂ ਉਹ ਨਜ਼ਾਰਾ ਕਿਹੋ ਜਿਹਾ ਹੋਵੇਗਾ? ਕਲਪਨਾ ਕਰੋ, ਛੇ ਵਿਸ਼ਾਲ ਇੰਜਣ ਇੱਕੋ ਸਮੇਂ ਗਰਜਦੇ ਹਨ, ਪਾਣੀ ਵਿੱਚ ਇੱਕ ਤੂਫਾਨ ਜਿਹਾ ਆ ਜਾਂਦਾ ਹੈ ਅਤੇ ਫਿਰ ਹੌਲੀ-ਹੌਲੀ ਇਹ ਧਾਤ ਦਾ ਪਹਾੜ ਪਾਣੀ ਦੀ ਸਤ੍ਹਾ ਨੂੰ ਛੱਡ ਕੇ ਅਸਮਾਨ ਵੱਲ ਵਧਦਾ ਹੈ। ਇਹ ਇੱਕ ਇਤਿਹਾਸਕ ਪਲ ਸੀ। BV 238 ਨੇ ਸਫਲਤਾਪੂਰਵਕ ਆਪਣੀ ਪਹਿਲੀ ਉਡਾਣ ਪੂਰੀ ਕੀਤੀ। ਇਸ ਉਡਾਣ ਦੇ ਨਾਲ ਹੀ ਇਹ ਉਸ ਸਮੇਂ ਤੱਕ ਦਾ ਦੁਨੀਆ ਦਾ ਸਭ ਤੋਂ ਭਾਰੀ ਜਹਾਜ਼ ਬਣ ਗਿਆ ਸੀ। ਇਸ ਦਾ ਭਾਰ ਲਗਭਗ 100,000 ਕਿਲੋਗ੍ਰਾਮ ਤੱਕ ਪਹੁੰਚ ਸਕਦਾ ਸੀ, ਜੋ ਕਿ ਉਸ ਸਮੇਂ ਦੇ ਸਭ ਤੋਂ ਵੱਡੇ ਅਮਰੀਕੀ ਬੰਬਾਰ B-29 ਸੁਪਰਫੋਰਟ੍ਰੈਸ ਤੋਂ ਲਗਭਗ ਦੁੱਗਣਾ ਸੀ। ਸ਼ੁਰੂਆਤੀ ਟੈਸਟ ਉਡਾਣਾਂ ਵਿੱਚ ਪਾਇਲਟਾਂ ਨੇ ਪਾਇਆ ਕਿ ਆਪਣੇ ਵਿਸ਼ਾਲ ਆਕਾਰ ਦੇ ਬਾਵਜੂਦ ਇਹ ਜਹਾਜ਼ ਉਡਾਣ ਵਿੱਚ ਕਾਫ਼ੀ ਸਥਿਰ ਅਤੇ ਸੰਭਾਲਣ ਵਿੱਚ ਆਸਾਨ ਸੀ। ਇਸ ਦੀ ਗਤੀ ਲਗਭਗ 400 ਕਿਲੋਮੀਟਰ ਪ੍ਰਤੀ ਘੰਟਾ ਸੀ ਅਤੇ ਇਹ 7000 ਕਿਲੋਮੀਟਰ ਤੋਂ ਵੀ ਵੱਧ ਦੂਰੀ ਤੈਅ ਕਰਦਾ ਸੀ, ਜਿਸ ਨਾਲ ਇਹ ਇੱਕ ਬਹੁਤ ਹੀ ਸਮਰੱਥ ਲੰਬੀ ਦੂਰੀ ਦਾ ਜਹਾਜ਼ ਬਣ ਜਾਂਦਾ ਸੀ। ਜਿਵੇਂ ਕਿ ਪਹਿਲਾਂ ਤੁਹਾਨੂੰ ਦੱਸਿਆ ਹੀ ਗਿਆ ਕਿ BV 238 ਨੂੰ ਜੰਗੀ ਵਰਤੋਂ ਲਈ ਤਿਆਰ ਕੀਤਾ ਗਿਆ ਸੀ। ਇਸ ਦੇ ਡਿਜ਼ਾਈਨ ਵਿੱਚ ਕਈ ਮਸ਼ੀਨ ਗਨ ਟਰੈਟਸ ਲਈ ਜਗ੍ਹਾ ਸੀ, ਜੋ ਇਸ ਨੂੰ ਦੁਸ਼ਮਣ ਦੇ ਲੜਾਕੂ ਜਹਾਜ਼ਾਂ ਤੋਂ ਬਚਾਉਣ ਲਈ ਇੱਕ ਉੱਡਦਾ ਹੋਇਆ ਕਿਲ੍ਹਾ ਬਣਾਉਂਦੇ। ਇਸ ਦੇ ਖੰਭਾਂ ਦੇ ਹੇਠਾਂ ਬੰਬਾਂ ਜਾਂ ਟਾਰਪੀਡੋ ਲਿਜਾਣ ਲਈ ਹਾਰਡ ਪੁਆਇੰਟ ਸਨ। ਇਹ 20 ਟਨ ਤੱਕ ਦਾ ਬੰਬ ਲੋਡ ਜਾਂ ਵੱਡੀ ਗਿਣਤੀ ਵਿੱਚ ਸੈਨਿਕਾਂ ਨੂੰ ਲਿਜਾ ਸਕਦਾ ਸੀ। ਜਰਮਨ Luftwaffe ਯਾਨੀ ਹਵਾਈ ਸੈਨਾ ਇਸ ਜਹਾਜ਼ ਨੂੰ ਵੱਖ-ਵੱਖ ਭੂਮਿਕਾਵਾਂ ਵਿੱਚ ਵਰਤਣ ਦੀ ਯੋਜਨਾ ਬਣਾ ਰਹੀ ਸੀ। ਪਰ ਜਿਵੇਂ-ਜਿਵੇਂ 1944 ਦਾ ਸਾਲ ਬੀਤਦਾ ਗਿਆ, ਜੰਗ ਦਾ ਪਾਸਾ ਜਰਮਨੀ ਦੇ ਵਿਰੁੱਧ ਪੂਰੀ ਤਰ੍ਹਾਂ ਪਲਟ ਚੁੱਕਾ ਸੀ। ਸਹਿਯੋਗੀ ਫੌਜਾਂ ਨੇ ਨਾਰਮੈਂਡੀ ਵਿੱਚ ਲੈਂਡਿੰਗ ਕਰ ਦਿੱਤੀ ਸੀ ਅਤੇ ਜਰਮਨੀ ਦੇ ਸ਼ਹਿਰਾਂ 'ਤੇ ਲਗਾਤਾਰ ਬੰਬਾਰੀ ਹੋ ਰਹੀ ਸੀ। ਅਜਿਹੇ ਮਾਹੌਲ ਵਿੱਚ BV 238 ਵਰਗੇ ਵੱਡੇ ਅਤੇ ਹੌਲੀ ਜਹਾਜ਼ ਦਾ ਅਸਮਾਨ ਵਿੱਚ ਬਚਣਾ ਬਹੁਤ ਮੁਸ਼ਕਿਲ ਸੀ। 1944 ਦੇ ਅੰਤ ਅਤੇ 1945 ਦੀ ਸ਼ੁਰੂਆਤ ਤੱਕ ਜਰਮਨੀ ਦੀ ਹਾਰ ਲਗਭਗ ਤੈਅ ਹੋ ਚੁੱਕੀ ਸੀ। ਸਹਿਯੋਗੀ ਦੇਸ਼ਾਂ ਦੇ ਲੜਾਕੂ ਜਹਾਜ਼ਾਂ ਦਾ ਜਰਮਨੀ ਦੇ ਅਸਮਾਨ 'ਤੇ ਪੂਰੀ ਤਰ੍ਹਾਂ ਕਬਜ਼ਾ ਸੀ। BV 238 V1 prototype ਆਪਣੀਆਂ ਟੈਸਟ ਉਡਾਣਾਂ ਪੂਰੀਆਂ ਕਰ ਚੁੱਕਾ ਸੀ, ਪਰ ਇਸ ਨੂੰ ਕਿਸੇ ਮਿਸ਼ਨ 'ਤੇ ਭੇਜਣਾ ਖੁਦਕੁਸ਼ੀ ਕਰਨ ਦੇ ਬਰਾਬਰ ਸੀ। ਇਸ ਦੀ ਵਿਸ਼ਾਲਤਾ ਹੀ ਇਸ ਦੀ ਸਭ ਤੋਂ ਵੱਡੀ ਦੁਸ਼ਮਣ ਸੀ। ਇਹ ਅਸਮਾਨ ਵਿੱਚ ਇੱਕ ਆਸਾਨ ਨਿਸ਼ਾਨਾ ਸੀ। ਇਸ ਲਈ ਇਸ ਨੂੰ ਬਚਾਉਣ ਲਈ ਇਸ ਨੂੰ ਉੱਤਰੀ ਜਰਮਨੀ ਦੀ ਇੱਕ ਵੱਡੀ ਝੀਲ ਸ਼ਾਲ ਝੀਲ 'ਤੇ ਲਿਜਾਇਆ ਗਿਆ। ਉੱਥੇ ਇਸ ਨੂੰ ਕਿਨਾਰੇ 'ਤੇ ਡੌਕ ਕਰ ਦਿੱਤਾ ਗਿਆ ਅਤੇ ਦਰੱਖਤਾਂ ਅਤੇ ਛਲਾਵੇ ਵਾਲੇ ਜਾਲਾਂ ਨਾਲ ਢੱਕ ਦਿੱਤਾ ਗਿਆ, ਤਾਂ ਜੋ ਇਸ ਨੂੰ ਉੱਪਰੋਂ ਉੱਡਦੇ ਹੋਏ ਦੁਸ਼ਮਣ ਦੇ ਜਹਾਜ਼ਾਂ ਤੋਂ ਲੁਕਾਇਆ ਜਾ ਸਕੇ। ਕਈ ਮਹੀਨਿਆਂ ਤੱਕ ਇਹ ਦੈਂਤ ਉੱਥੇ ਲੁਕਿਆ ਰਿਹਾ, ਆਪਣੇ ਭਵਿੱਖ ਦੀ ਉਡੀਕ ਕਰਦਾ ਰਿਹਾ। ਦੂਜੇ ਅਤੇ ਤੀਜੇ ਪ੍ਰੋਟੋਟਾਈਪ 'ਤੇ ਕੰਮ ਚੱਲ ਰਿਹਾ ਸੀ, ਪਰ ਜੰਗ ਦੇ ਹਾਲਾਤ ਕਾਰਨ ਉਹ ਕਦੇ ਪੂਰੇ ਨਹੀਂ ਹੋ ਸਕੇ। ਦੁਨੀਆ ਦੇ ਸਭ ਤੋਂ ਵੱਡੇ ਜਹਾਜ਼ ਨੂੰ ਇੱਕ ਮਹਾਨ ਹਵਾਈ ਲੜਾਈ ਵਿੱਚ ਨਹੀਂ, ਬਲਕਿ ਇੱਕ ਝੀਲ 'ਤੇ ਖੜ੍ਹੇ ਹੋਏ ਕਿਉਂ ਤਬਾਹ ਕਰ ਦਿੱਤਾ ਗਿਆ ਅਤੇ ਕਿਸ ਨੇ ਇਸ ਨੂੰ ਅੰਜਾਮ ਦਿੱਤਾ? ਜੰਗ ਦੇ ਆਖਰੀ ਹਫ਼ਤਿਆਂ ਵਿੱਚ ਅਪ੍ਰੈਲ 1945 ਦੇ ਅੰਤ ਵਿੱਚ ਸਹਿਯੋਗੀ ਫੌਜਾਂ ਦਾ ਖੁਫੀਆ ਤੰਤਰ ਬਹੁਤ ਮਜ਼ਬੂਤ ਹੋ ਚੁੱਕਾ ਸੀ। ਉਹਨਾਂ ਨੂੰ ਸ਼ਾਲ ਝੀਲ 'ਤੇ ਲੁਕੇ ਇਸ ਵਿਸ਼ਾਲ ਜਹਾਜ਼ ਦੀ ਖ਼ਬਰ ਮਿਲ ਗਈ। ਰਿਪੋਰਟਾਂ ਦੁਆਰਾ ਅਮਰੀਕੀ ਹਵਾਈ ਸੈਨਾ ਦੇ 361ਵੇਂ ਫਾਈਟਰ ਗਰੁੱਪ ਦੇ ਲੜਾਕੂ ਜਹਾਜ਼ਾਂ ਨੇ ਇਸ 'ਤੇ ਹਮਲਾ ਕੀਤਾ। ਹੋਰ ਸਰੋਤਾਂ ਅਨੁਸਾਰ ਇਹ ਬ੍ਰਿਟਿਸ਼ ਰਾਇਲ ਏਅਰ ਫੋਰਸ ਦੇ ਜਾਂ ਲੜਾਕੂ ਜਹਾਜ਼ ਸਨ। ਭਾਵੇਂ ਹਮਲਾਵਰ ਕੋਈ ਵੀ ਹੋਵੇ, ਨਤੀਜਾ ਇੱਕੋ ਸੀ। ਲੜਾਕੂ ਜਹਾਜ਼ਾਂ ਨੇ ਝੀਲ 'ਤੇ ਗੋਤਾ ਲਗਾਇਆ ਅਤੇ ਖੜ੍ਹੇ ਹੋਏ BV 238 'ਤੇ ਆਪਣੀਆਂ ਮਸ਼ੀਨਾਂ ਗੰਨਾਂ ਅਤੇ ਤੋਪਾਂ ਨਾਲ ਗੋਲੀਆਂ ਦੀ ਬਰਸਾਤ ਕਰ ਦਿੱਤੀ। ਜਹਾਜ਼ ਦੇ ਵਿਸ਼ਾਲ ਢਾਂਚੇ ਵਿੱਚ ਅੱਗ ਲੱਗ ਗਈ, ਇਸ ਦੇ ਖੰਭ ਟੁੱਟ ਗਏ ਅਤੇ ਇਸ ਦਾ ਇੱਕ ਇੰਜਣ ਫਟ ਗਿਆ। ਕੁਝ ਹੀ ਮਿੰਟਾਂ ਵਿੱਚ ਉਹ ਉੱਡਦਾ ਹੋਇਆ ਦੈਂਤ ਧੂੰਏਂ ਤੇ ਅੱਗ ਦੀਆਂ ਲਪੇਟਾਂ ਵਿੱਚ ਘਿਰ ਗਿਆ ਅਤੇ ਹੌਲੀ-ਹੌਲੀ ਝੀਲ ਵਿੱਚ ਡੁੱਬ ਗਿਆ। ਇਸ ਤਰ੍ਹਾਂ ਦੂਜੇ ਵਿਸ਼ਵ ਯੁੱਧ ਦੇ ਸਭ ਤੋਂ ਵੱਡੇ ਜਹਾਜ਼ ਦਾ ਅੰਤ ਹੋ ਗਿਆ, ਬਿਨਾਂ ਇੱਕ ਵੀ ਗੋਲੀ ਚਲਾਏ, ਬਿਨਾਂ ਇੱਕ ਵੀ ਮਿਸ਼ਨ ਪੂਰਾ ਕੀਤੇ। BV 238 ਦੀ ਤਬਾਹੀ ਦੇ ਨਾਲ ਹੀ ਇਸ ਪ੍ਰੋਜੈਕਟ ਦਾ ਵੀ ਅੰਤ ਹੋ ਗਿਆ। ਕੁਝ ਹਫ਼ਤਿਆਂ ਬਾਅਦ ਜਰਮਨੀ ਨੇ ਆਤਮ ਸਮਰਪਣ ਕਰ ਦਿੱਤਾ ਅਤੇ ਜੰਗ ਖਤਮ ਹੋ ਗਈ। ਅੱਜ ਸਵਾਲ ਇਹ ਉੱਠਦਾ ਹੈ ਕਿ ਜੇ BV 238 ਬਚ ਜਾਂਦਾ ਤਾਂ ਅਤੇ ਜੰਗ ਵਿੱਚ ਸ਼ਾਮਿਲ ਹੋ ਜਾਂਦਾ ਤਾਂ ਕੀ ਹੁੰਦਾ? ਕੀ ਇਹ Wonder Weapon ਜੰਗ ਦਾ ਰੁਖ ਬਦਲ ਸਕਦਾ ਸੀ? ਜ਼ਿਆਦਾਤਰ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਨਹੀਂ, ਕਿਉਂਕਿ 1944 ਤੋਂ 45 ਤੱਕ ਜਰਮਨੀ ਜੰਗ ਇੰਨੀ ਬੁਰੀ ਤਰ੍ਹਾਂ ਹਾਰ ਰਿਹਾ ਸੀ ਕਿ ਇੱਕ ਜਹਾਜ਼, ਭਾਵੇਂ ਉਹ ਕਿੰਨਾ ਵੀ ਵੱਡਾ ਕਿਉਂ ਨਾ ਹੋਵੇ, ਨਤੀਜੇ ਨੂੰ ਬਦਲ ਨਹੀਂ ਸਕਦਾ ਸੀ। ਸਹਿਯੋਗੀ ਦੇਸ਼ਾਂ ਦੀ ਹਵਾਈ ਤਾਕਤ ਬਹੁਤ ਜ਼ਿਆਦਾ ਸੀ ਅਤੇ BV 238 ਵਰਗਾ ਵੱਡਾ ਅਤੇ ਹੌਲੀ ਨਿਸ਼ਾਨਾ ਸ਼ਾਇਦ ਜ਼ਿਆਦਾ ਦੇਰ ਤੱਕ ਬਚ ਨਹੀਂ ਪਾਉਂਦਾ। ਇਸ ਤੋਂ ਇਲਾਵਾ ਜਰਮਨੀ ਕੋਲ ਇਸ ਨੂੰ ਵੱਡੀ ਗਿਣਤੀ ਵਿੱਚ ਬਣਾਉਣ ਲਈ ਸਰੋਤ ਅਤੇ ਈਂਧਨ ਦੀ ਵੀ ਭਾਰੀ ਕਮੀ ਸੀ। ਇਸ ਲਈ ਇਸ ਦਾ ਪ੍ਰਭਾਵ ਸ਼ਾਇਦ ਬਹੁਤ ਸੀਮਿਤ ਰਹਿੰਦਾ। ਜੰਗ ਤੋਂ ਬਾਅਦ BV 238 ਦਾ ਮਲਬਾ ਕਈ ਸਾਲਾਂ ਤੱਕ ਸ਼ਾਲ ਝੀਲ ਵਿੱਚ ਪਿਆ ਰਿਹਾ। 1947 ਤੋਂ 48 ਵਿੱਚ ਬ੍ਰਿਟਿਸ਼ ਦੀਆਂ ਫੌਜਾਂ ਨੇ ਇਸ ਦੇ ਕੁਝ ਹਿੱਸਿਆਂ ਨੂੰ ਬਾਹਰ ਕੱਢਿਆ ਅਤੇ ਸਕ੍ਰੈਪ ਕਰਕੇ ਵੇਚ ਦਿੱਤਾ। ਅੱਜ ਇਸ ਵਿਸ਼ਾਲ ਜਹਾਜ਼ ਦਾ ਕੋਈ ਵੀ ਪੂਰਾ ਹਿੱਸਾ ਮੌਜੂਦ ਨਹੀਂ ਹੈ, ਸਿਰਫ਼ ਕੁਝ ਛੋਟੇ-ਮੋਟੇ ਟੁਕੜੇ ਅਤੇ ਫੋਟੋਆਂ ਹੀ ਬਾਕੀ ਹਨ। BV 238 ਦੀ ਤੁਲਨਾ ਅਕਸਰ ਅਮਰੀਕੀ ਉਦਯੋਗਪਤੀ ਹਾਵਰਡ ਹਿਊਜ਼ ਨਾਲ ਕੀਤੀ ਜਾਂਦੀ ਹੈ, ਜੋ ਕਿ ਇਸ ਤੋਂ ਵੀ ਵੱਡਾ ਸੀ। ਪਰ ਸਪਰੂਸ ਗੂਜ਼ ਨੇ ਜੰਗ ਤੋਂ ਬਾਅਦ 1947 ਵਿੱਚ ਸਿਰਫ ਇੱਕ ਛੋਟੀ ਜਿਹੀ ਉਡਾਣ ਭਰੀ ਸੀ। ਇਸ ਲਈ BV 238 ਨੂੰ ਇਹ ਵਿਲੱਖਣ ਸਥਾਨ ਹਾਸਲ ਹੈ ਕਿ ਇਹ ਆਪਣੇ ਸਮੇਂ ਦਾ ਸਭ ਤੋਂ ਭਾਰੀ ਜਹਾਜ਼ ਸੀ ਜਿਸ ਨੇ ਸਫਲਤਾਪੂਰਵਕ ਕਈ ਟੈਸਟ ਉਡਾਣਾਂ ਭਰੀਆਂ। ਇਸ ਦੀ ਕਹਾਣੀ ਸਾਨੂੰ ਜਰਮਨ ਇੰਜੀਨੀਅਰਿੰਗ ਦੀ ਸਮਰੱਥਾ ਅਤੇ ਉਹਨਾਂ ਦੇ ਵੱਡੇ ਸੁਪਨਿਆਂ ਦੀ ਯਾਦ ਦਿਵਾਉਂਦੀ ਹੈ, ਪਰ ਨਾਲ ਹੀ ਇਹ ਜੰਗ ਦੀ ਬੇਰਹਿਮੀ ਅਤੇ ਅਸਲੀਅਤ ਦਾ ਵੀ ਪ੍ਰਤੀਕ ਹੈ, ਜਿੱਥੇ ਸਭ ਤੋਂ ਵੱਡੀਆਂ ਮਸ਼ੀਨਾਂ ਵੀ ਹਾਲਾਤ ਦੇ ਅੱਗੇ ਬੇਵੱਸ ਹੋ ਸਕਦੀਆਂ ਹਨ। ਤਾਂ ਦੋਸਤੋ, ਇਹ ਸੀ ਬਲੋਹਮ ਐਂਡ ਵੌਸ BV 238 ਦੀ ਕਹਾਣੀ, ਇੱਕ ਅਜਿਹਾ ਦੈਂਤ ਜੋ ਜਨਮਿਆ ਤਾਂ ਸੀ ਅਸਮਾਨ ਤੇ ਰਾਜ ਕਰਨ ਲਈ, ਪਰ ਉਸ ਦੀ ਕਿਸਮਤ ਵਿੱਚ ਸਿਰਫ ਗੁੰਮਨਾਮੀ ਅਤੇ ਤਬਾਹੀ ਹੀ ਲਿਖੀ। ਇਹ ਜੰਗ ਦੇ ਉਹਨਾਂ ਅਣਗਿਣਤ ਪ੍ਰੋਜੈਕਟਾਂ ਵਿੱਚੋਂ ਇੱਕ ਹੈ ਜੋ ਕਦੇ ਆਪਣੀ ਪੂਰੀ ਸਮਰੱਥਾ ਤੱਕ ਨਹੀਂ ਪਹੁੰਚ ਸਕੇ। ਇਹ ਸਾਨੂੰ ਯਾਦ ਦਿਵਾਉਂਦਾ ਹੈ ਕਿ ਇਤਿਹਾਸ ਸਿਰਫ ਜੇਤੂਆਂ ਦੁਆਰਾ ਹੀ ਨਹੀਂ, ਬਲਕਿ ਹਾਰੇ ਹੋਏ ਸੁਪਨਿਆਂ ਅਤੇ ਅਧੂਰੀਆਂ ਕਹਾਣੀਆਂ ਦੁਆਰਾ ਵੀ ਲਿਖਿਆ ਜਾਂਦਾ ਹੈ। BV 238 ਸ਼ਾਇਦ ਜੰਗ ਦਾ ਮੈਦਾਨ ਨਾ ਦੇਖ ਸਕਿਆ ਹੋਵੇ, ਪਰ ਹਵਾਬਾਜ਼ੀ ਦੇ ਇਤਿਹਾਸ ਵਿੱਚ ਇਸ ਦਾ ਸਥਾਨ ਹਮੇਸ਼ਾ ਲਈ ਦਰਜ ਹੈ, ਦੂਜੇ ਵਿਸ਼ਵ ਯੁੱਧ ਦੇ ਸਭ ਤੋਂ ਵੱਡੇ, ਸਭ ਤੋਂ ਭਾਰੀ ਅਤੇ ਸਭ ਤੋਂ ਬਦਕਿਸਮਤ ਜਹਾਜ਼ ਵਜੋਂ। ਤੁਹਾਨੂੰ ਇਸ ਗੁੰਮਨਾਮ ਦੈਂਤ ਦੀ ਕਹਾਣੀ ਕਿਵੇਂ ਲੱਗੀ? ਕੀ ਤੁਸੀਂ ਇਸ ਤੋਂ ਪਹਿਲਾਂ BV 238 ਬਾਰੇ ਸੁਣਿਆ ਸੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਕੁਝ ਨਵਾਂ ਜਾਣਨ ਨੂੰ ਮਿਲਿਆ ਹੋਵੇ ਤਾਂ ਇਸ ਨੂੰ ਲਾਈਕ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਇਤਿਹਾਸ ਦੇ ਅਜਿਹੇ ਲੁਕੇ ਹੋਏ ਪੰਨਿਆਂ ਬਾਰੇ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧਿਆਨ ਰੱਖੋ। ਧੰਨਵਾਦ।